ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਵਿੱਚ ਬਿਜਲੀ ਬੋਰਡ ਪਾਵਰਕਾਮ ਦੇ ਨਾਲ ਸੰਬੰਧਿਤ ਤੁਹਾਡੇ ਨਾਲ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਪਿਛਲੇ ਦਿਨਾਂ ਵੀ ਅਸੀਂ ਗੱਲਬਾਤ ਕੀਤੀ ਸੀਗੀ ਕਿ ਪੰਜਾਬ ਦੇ ਵਿੱਚ ਜਿਹੜੇ ਜਥੇਬੰਦੀਆਂ ਨੇਗੀਆਂ ਇਕੱਠੀਆਂ ਹੋ ਰਹੀਆਂ ਨੇ ਤੇ ਉਸ ਦੇ ਲਈ ਇੱਕ ਸਾਂਝੇ ਜਿਹੜੇ ਪਲੇਟਫਾਰਮ ਨੇ ਉਹ ਬਣ ਰਹੇ ਨੇ। ਸੋ ਇਸੇ ਤਹਿਤ ਪਾਵਰਕਾਮ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਤੇ ਉਹਨਾਂ ਦੇ ਸਮੂਹ ਸੀ ਜਿਹੜੇ ਕੰਮ ਕਰਦੇ ਸੀਗੇ। ਪਿਛਲੇ ਦਿਨੀ ਉਹਨਾਂ ਦੀ ਇਕੱਤਰਤਾ ਜਿਹੜੀ ਹੋਈ ਆ, ਤਾਂ ਇੱਕ P S E B joint forum ਤੇ ਦੂਜੇ ਪਾਸੇ ਬਿਜਲੀ ਮੁਲਾਜ਼ਮ ਏਕਤਾ ਮੰਚ, ਦੋ ਧੜੇ ਸੀ ਜਿਹੜੇ ਬਿਜਲੀ ਬੋਰਡ ਪਾਵਰਕਾਮ ਦੇ ਵਿੱਚ ਕੰਮ ਕਰ ਰਹੇ ਸੀਗੇ। ਉਹਨਾਂ ਦੀ ਇਕੱਤਰਤਾ ਹੋਈ ਤੇ ਉਸ ਦੇ ਬਾਅਦ ਇੱਕ ਸਾਂਝਾ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਮੰਗਾਂ ਨੇ ਜਿਹੜੀਆਂ ਉਹ ਤਕਰੀਬਨ ਸਾਂਝੇ ਰੂਪ ਦੇ ਵਿੱਚ ਆ ਲੜਾਈ ਹੈ ਜਿਹੜੀ ਉਹ ਦੇਣ ਦੇ ਉੱਤੇ ਸਹਿਮਤੀ ਬਣੀ। ਉਸ ਤੋਂ ਬਾਅਦ ਆ ਜਿਹੜਾ ਕੱਲ ਪਾਵਰਕਾਮ ਦੇ ਅਧਿਕਾਰੀਆਂ ਨੂੰ ਮਿਲ ਕੇ ਜਸਵੀਰ ਸਿੰਘ ਸੁਰ ਸਿੰਘ ਵਾਲਾ ਜਿਹੜੇ ਪਾਵਰਕਾਮ ਦੇ ਪ੍ਰਬੰਧਕੀ ਡਾਇਰੈਕਟਰ ਲੱਗੇ ਹੋਏ ਨੇ, ਉਹਨਾਂ ਨੂੰ ਮੰਗ ਪੱਤਰ ਵੀ ਹੈ ਜਿਹੜਾ ਜਥੇਬੰਦੀਆਂ ਵੱਲੋਂ ਸਾਂਝੇ ਰੂਪ ਦੇ ਵਿੱਚ ਦਿੱਤਾ ਗਿਆ। ਉਸ ਦੇ ਤਹਿਤ ਆ ਜਿਹੜੀ ਮੁਲਾਜ਼ਮਾਂ ਦੇ ਮੰਗਾਂ ਬਾਰੇ ਗੱਲ ਕਰਦੇ ਹਾਂ ਤੇ ਸਾਂਝੀਆਂ ਮੰਗਾਂ ਸੀਗੀਆਂ ਉਹਨਾਂ ਦੀਆਂ ਜਿਹੜੀਆਂ, ਉਹਨਾਂ ਨੂੰ ਲੈ ਕੇ ਉਹਨਾਂ ਨੇ ਇੱਕ ਚਾਲੀ ਮੰਗਾਂ ਦਾ ਜਿਹੜਾ ਮੰਗ ਪੱਤਰ ਹੈਗਾ ਉਹ ਪਾਵਰਕਾਮ ਨੂੰ ਸੌਂਪਿਆ ਤੇ ਜਿਸ ਦੇ ਤਹਿਤ ਉਹਨਾਂ ਨੇ ਅਗਲੇ ਸੰਘਰਸ਼ ਦਾ ਵੀ ਜਿਹੜਾ ਬਿਗਲ ਵਜਾਇਆ ਗਿਆ ਕਿ ਜੇਕਰ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਪੂਰੀਆਂ ਨਹੀਂ ਹੁੰਦੀਆਂ ਤਾਂ ਅਸੀਂ ਜਿਹੜੇ ਸੰਘਰਸ਼ ਆ ਜਿਹੜੇ ਆਪਣਾ ਉਹ ਅਗਲੇ ਰੂਪ ਦੇ ਵਿੱਚ ਕਰਨ ਲਈ ਮਜਬੂਰ ਹੋਵਾਂਗੇ। ਸੋ ਇਸ ਬਾਰੇ ਜਾਣਦੇ ਹਾਂ ਤੇ ਕੀ ਸੰਘਰਸ਼ ਦਿੱਤਾ ਗਿਆ, ਕਿ ਕੀ ਮੰਗਾਂ ਨੇਗੀਆਂ ਮੋਟੇ-ਮੋਟੇ ਰੂਪ ਦੇ ਵਿੱਚ ਉਹ ਜਾਣਦੇ ਹਾਂ। ਸੋ ਇਸ ਦੇ ਵਿੱਚ ਜਿਹੜੀ ਪ੍ਰਬੰਧਕੀ ਡਾਇਰੈਕਟਰ ਸਾਹਿਬ ਨੂੰ ਜਦੋਂ ਮਿਲ ਕੇ ਉਹਨਾਂ ਨੇ ਮੰਗ ਪੱਤਰ ਦਿੱਤਾ ਗਿਆ ਤਾਂ ਦੋਨਾਂ P S E B employees joint forum ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਸਾਂਝੇ ਵਫਦ ਵੱਲੋਂ ਤਾਂ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਆ ਜਿਹੜਾ ਪਾਵਰਕਾਮ ਨੂੰ ਆ ਜਿਹੜਾ ਇਹ ਜਾਣਕਾਰੀ ਦਿੱਤੀ ਆ ਕਿ ਜੇਕਰ ਸਾਡੀਆਂ ਮੰਗਾਂ ਬਾਰੇ ਕੋਈ ਗੱਲਬਾਤ ਨਹੀਂ ਹੁੰਦੀ, ਮੀਟਿੰਗ ਨਹੀਂ ਮਿਲਦੀ, ਤਾਂ ਨੌ ਦੋ ਨੂੰ ਆ ਸਮੁੱਚੇ ਪੰਜਾਬ ਦੇ ਮੰਡਲ ਦਫ਼ਤਰਾਂ, ਡਿਵੀਜ਼ਨ ਦਫ਼ਤਰਾਂ ਦੇ ਵਿੱਚ ਜਿਹੜੇ ਬਿਜਲੀ ਮੁਲਾਜ਼ਮ ਨੇ ਉਹ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਤੇ ਉਸ ਤੋਂ ਬਾਅਦ ਵੀ ਜੇਕਰ ਪਾਵਰਕਾਮ ਦੀ ਮੈਨੇਜਮੈਂਟ ਮੁਲਾਜ਼ਮਾਂ ਦੀਆਂ ਮੰਗਾਂ ਸੁਣਨ ਲਈ ਤੇ ਉਹਨਾਂ ਨੂੰ ਮੀਟਿੰਗ ਦੇ ਕੇ ਗੱਲਬਾਤ ਦਾ ਮਸਲਾ ਹੱਲ ਕਰਨ ਦੇ ਲਈ ਨਹੀਂ ਰਾਹ ਪੈਂਦੀ ਤਾਂ ਮਿਤੀ ਵੀਹ ਦੋ ਚੌਵੀ ਨੂੰ ਬਿਜਲੀ ਮੰਤਰੀ ਦੀ ਰਿਹਾਇਸ਼ ਅੱਗੇ ਵਿਸ਼ਾਲ ਸੂਬਾ ਪੱਧਰੀ ਰੋਸ ਧਰਨਾ ਜਿਹੜਾ ਉਹ ਦਿੱਤਾ ਜਾਵੇਗਾ। ਅੰਮ੍ਰਿਤਸਰ ਦੇ ਵਿੱਚ ਬਿਜਲੀ ਮੰਤਰੀ harbhajan singh eto ਦੇ ਘਰ ਅੱਗੇ ਆ ਜਿਹੜਾ ਧਰਨਾ ਦੇਣ ਦਾ ਜਿਹੜਾ ਐਲਾਨ ਹੈਗਾ ਉਹ ਜਥੇਬੰਦੀਆਂ ਵੱਲੋਂ ਕੀਤਾ ਗਿਆ। ਵੀਹ ਫਰਵਰੀ ਤੱਕ ਦਾ ਜਿਹੜਾ ਮੈਨੇਜਮੈਂਟ ਨੂੰ ਇਸ ਦੇ ਵਿੱਚ ਆ ਜਿਹੜਾ ਟਾਈਮ ਦਿੱਤਾ ਗਿਆ ਕਿ ਉਦੋਂ ਤੱਕ ਸਾਡੀ ਮੰਗਾਂ ਦੇ ਉੱਤੇ ਮੀਟਿੰਗ ਦੇ ਕੇ ਤੇ ਬਣਦੀਆਂ ਮੰਗਾਂ ਨੂੰ ਮੰਨ ਕੇ ਮੈਨੇਜਮੈਂਟ ਸਾਡੇ ਨਾਲ ਗੱਲਬਾਤ ਦੇ ਰਾਹ ਪਵੇ ਤੇ ਸਾਡੀਆਂ ਮੁਲਾਜ਼ਮਾਂ ਦੀਆਂ ਬਹੁਤ ਚਿਰ ਦੀਆਂ ਲਟਕਦੀਆਂ ਮੰਗਾਂ ਨੂੰ ਆ ਜਿਹੜਾ ਉਹਨਾਂ ਨੂੰ ਮੰਨਿਆ ਜਾਵੇ। ਸੋ ਇਸ ਦੇ ਵਿੱਚ ਜਿਹੜੀ ਪਹਿਲੀ ਮੰਗ ਦੇ ਵਿੱਚ ਚਰਚਾ ਕਰਦੇ ਆਂਗੇ ਕਿ ਇੱਕ ਇੱਕ ਸੋਲਾਂ ਤੋਂ ਲਾਗੂ ਕੀਤੀ ਤਨਖਾਹ ਕਮਿਸ਼ਨ ਰਿਪੋਰਟ ਵਿਚਲੀਆਂ ਉਣਤਾਈਆਂ ਤਰੁੱਟੀਆਂ ਨੂੰ ਦੂਰ ਕਰਨ ਦੇ ਲਈ ਬਣਾਈ ਗਈ ਵੇਜ ਫਾਰਮੂਲੇਸ਼ਨ ਕਮੇਟੀ ਹੈ ਜਿਹੜੀ, ਉਸ ਦੇ ਵਿੱਚ ਜਥੇਬੰਦੀ ਨੂੰ ਯੋਗ ਥਾਂ ਦੇ ਕੇ ਤਾਂ ਇਸ ਦਾ ਜਿਹੜਾ ਫੈਸਲਾ ਹੈਗਾ ਉਹ ਲਾਗੂ ਕੀਤਾ ਜਾਵੇ ਤੇ ਬਣਦੇ ਜਿਹੜੇ ਫਰਕ ਨੇਗੇ ਪੰਜਾਬ ਸਰਕਾਰ ਦੇ ਸਕੇਲਾਂ ਨਾਲ ਪਾਵਰਕਾਮ ਦੇ ਬਣਦੇ ਉਹ ਸਕੇਲ ਦਿੱਤੇ ਜਾਣ ਤੇ ਇਸ ਨੂੰ ਜਲਦੀ ਆ ਜਿਹੜਾ ਨਿਪਟਾ ਕੇ ਜਿਹੜਾ ਮੁਲਾਜ਼ਮਾਂ ਨੂੰ ਇਸ ਦਾ ਜਿਹੜਾ ਫਾਇਦਾ ਗਾ ਉਹ ਦਿੱਤਾ ਜਾਵੇ। ਮੰਗਾਂ ਨੇ ਜਿਹੜੀਆਂ ਤੁਸੀਂ ਸਕਰੀਨ ਦੇ ਉੱਤੇ ਵੀ ਤੁਹਾਨੂੰ ਸਾਰਿਆਂ ਨੂੰ ਇਹ ਦੇਖਣ ਨੂੰ ਮਿਲ ਜਾਣਗੀਆਂ, ਪੜ੍ਹ ਸਕਦੇ ਹੋ। ਤਾਂ ਇਹਨਾਂ ਮੰਗਾਂ ਨੂੰ ਲੈ ਕੇ ਸੀ ਜਿਹੜੀ ਪ੍ਰਬੰਧਕੀ ਡਾਇਰੈਕਟਰ ਜਸਵੀਰ ਸਿੰਘ ਸੁਰ ਸਿੰਘ ਵਾਲਾ ਦੇ ਨਾਲ ਆ ਜਿਹੜੀ ਉਹ ਜਥੇਬੰਦੀਆਂ ਨੇ ਮੀਟਿੰਗ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਆਪਣਾ ਮੰਗ ਪੱਤਰ ਆ ਜਿਹੜਾ ਉਹ ਦਿੱਤਾ ਗਾ। ਸੋ ਇਹ ਮੰਗਾਂ ਸੀ ਜਿਹੜੀਆਂ ਤੁਹਾਡੇ ਨਾਲ ਮੋਟੇ ਰੂਪ ਦੇ ਵਿੱਚ ਆ ਕੁਝ ਅਸੀਂ ਜਿਹੜੇ ਨੋਟਿੰਗ ਦੇ ਵਿੱਚ ਲੈ ਕੇ ਆਏ ਆ ਤੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇਗੀਆਂ। ਇੱਕ ਬੜਾ ਚੰਗਾ ਉਦਮ ਆ ਮੁਲਾਜ਼ਮ ਜਥੇਬੰਦੀਆਂ ਦਾ ਕਿ ਇੱਕ ਸਾਂਝੇ ਫਰੰਟ ਦੇ ਉੱਤੇ ਆ ਕੇ ਲੜ ਰਹੇ ਨੇ। ਜਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਵੀ ਅੱਜ ਕੱਲ੍ਹ ਮਾਹੌਲ ਬਣਿਆ ਹੋਇਆ, ਚਾਹੇ ਉਹ ਰਾਜਨੀਤਿਕ ਪਾਰਟੀਆਂ ਨੇਗੀਆਂ ਤਾਂ ਉਹ ਇੱਕ ਪਲੇਟਫਾਰਮਾਂ ਦੇ ਉੱਤੇ ਆ ਕੇ ਇਕੱਠੀਆਂ ਹੋ ਰਹੀਆਂ ਨੇਗੀਆਂ, ਚਾਹੇ ਉਹ ਪੰਜਾਬ ਦੀ ਗੱਲ ਕਰ ਲਈਏ, ਪਿਛਲੇ ਦਿਨਾਂ ਦੇ ਵਿੱਚ ਛੱਬੀ ਜਨਵਰੀ ਦੇ ਉੱਤੇ ਪੁਰਾਣੀ ਪੈਨਸ਼ਨ ਦੇ ਲਈ ਲੜ ਰਹੀਆਂ ਜਥੇਬੰਦੀਆਂ, ਚਾਰਾਂ ਦੇ ਵਿੱਚੋਂ ਤਿੰਨ ਜਥੇਬੰਦੀਆਂ ਸੀ ਜਿਹੜੀਆਂ ਉਹ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਨੇਗੀਆਂ ਤੇ ਚੌਥੀ ਜਥੇਬੰਦੀ ਨੇ ਵੀ ਆ ਆ ਕੇ ਦਿੱਤਾ ਜਿਹੜਾ ਪੱਚੀ ਫਰਵਰੀ ਦਾ ਸੰਘਰਸ਼ ਦਿੱਤਾ ਗਿਆ ਗਾ ਸੰਗਰੂਰ ਦੇ ਵਿੱਚ ਵਿਸ਼ਾਲ ਧਰਨਾ ਜਿਹੜਾ ਲੱਗਣਾ, ਤਾਂ ਉਸ ਦਾ ਸੀਪੀਐਫ ਯੂਨੀਅਨ ਵੱਲੋਂ ਵੀ ਸਮਰਥਨ ਆ ਜਿਹੜਾ ਉਹ ਕੀਤਾ ਗਿਆ। ਇਹ ਇਹ ਇੱਕ ਲਹਿਰ ਆ ਜਿਹੜੀ ਪੰਜਾਬ ਦੇ ਵਿੱਚ ਹੁਣ ਇਸ ਸਮੇਂ ਚੱਲ ਰਹੀ ਆ ਕਿ ਜਥੇਬੰਦੀਆਂ ਇਕੱਠੀਆਂ ਹੋ ਕੇ ਸਰਕਾਰ ਨੂੰ ਘੇਰਨ ਦੇ ਮੂਡ ਦੇ ਵਿੱਚ ਨੇਗੀਆਂ। ਸੋ ਦੇਖਣ ਵਾਲਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜੀਆਂ ਇਹਨਾਂ ਜਥੇਬੰਦੀਆਂ ਨੇ ਜਿਹੜੀ ਇਕੱਠੇ ਹੋ ਕੇ ਜਿਹੜੀ ਵਿਸ਼ਾਲ ਏਕਤਾ ਬਣਾ ਕੇ ਜਿਹੜੀ ਲੜਾਈਆਂ ਦਿੱਤੀਆਂ ਨੇਗੀਆਂ, ਇਹਦਾ ਮੁਲਾਜ਼ਮਾਂ ਨੂੰ ਕਿੰਨਾ ਫਾਇਦਾ ਮਿਲਦਾ। ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਤੇ ਸਾਰਿਆਂ ਦਾ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।